ਲੋ ਭਰਾ ਵੀਰੇ, ਆਹ ਚੱਲੀਆਂ ਨੇਗੇ ਪਰਾਗਪੁਰ ਜਲੰਧਰ। ਪੰਜ ਮੱਝਾਂ ਚੱਲੀਆਂ ਨੇ ਵੀਰੇ ਉੱਥੇ। ਪਹਿਲਾਂ ਤਿੰਨ ਬਾਗੀਆਂ ਤੀਆਂ, ਦੋ ਹੁਣ ਚੱਲੀਆਂ ਨੇਗੀਆਂ ਨਾ। ਤੇ ਚੱਲ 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 ਚੱਲ। ਤੇ ਪਰਮਾਤਮਾ ਨਾ ਭਰਾਵਾਂ ਨੂੰ ਬਹੁਤ ਬਹੁਤ ਵਾਧਾ ਕਰੇ ਹਨਾ। ਤੇ ਉਹ ਆ ਰਹੀ ਹੈ ਦੂਸਰੀ ਜੀ ਵੀਰੇ, ਜਿਹੜੀ ਦੂਸਰੀ ਆ ਨਾ, ਤੇ ਇੱਕ ਤਾਂ ਲੋਡ ਕਰਤੀ ਤੇ ਉਹ ਦੂਸਰੀ ਆ ਰਹੀ ਆ ਨਾ। ਭਰਾਵਾਂ ਨੂੰ ਵਿਸ਼ਵਾਸ ਹੀ ਹੈ ਨਾ। ਦੇਖੋ ਨੰਨਾ ਨਾ ਉੱਥੇ ਮੱਝਾਂ ਹੋਰ ਵੀ ਬਥੇਰੀਆਂ ਨਾ ਰਸਤੇ 'ਚ ਮਿਲਦੀਆਂ ਨੇਗੀਆਂ ਨਾ ਬਈ, ਪਰ ਵਿਸ਼ਵਾਸ ਤਾਂ ਵਿਸ਼ਵਾਸ ਹੀ ਆ। ਤੇ ਆਹ ਚੈੱਕ ਕਰੋ ਲੇਵਾ ਵੀ ਹਨਾ, ਲੇਵਾ ਬਹੁਤ ਤਕੜਾ ਗਾ। ਮਤਲਬ ਅਗਲੇ 14-15 ਲੱਗੇ ਲੀਟਰ ਕਹਿ ਕੇ ਦਿੱਤੇ ਨੇ ਬਈ, ਆਪਾਂ 14 ਘਟਾ ਕੇ ਦੱਸਿਆ ਕਰਨਾ ਵੀ ਇੰਨੇ ਕੁ ਦੁੱਧ ਦੇਣਗੇ। ਕਿਉਂਕਿ ਗਰਮੀ ਬਹੁਤ ਆ ਵੀਰੇ, ਜੇ ਹੁਣ ਗਰਮੀ 'ਚ ਮੱਝ 12 ਲੀਟਰ ਦੁੱਧ ਕਰੀ ਜਾਂਦੀ ਆ, ਉਹ 14 ਲੀਟਰ ਮੰਨ ਕੇ ਚੱਲੋ, ਕਿਉਂਕਿ ਸਿਆਲ ਦੇ ਵਿੱਚ ਉਹ 14 ਕਰੂਗੀ, ਜਿੰਨੀ ਗਰਮੀ ਦੇ ਵਿੱਚ ਉਹ 12 ਕਰ ਗਈ। ਤੇ ਠੰਡੇ ਠੰਡੇ ਭੇਜ ਰਿਹਾ ਵੀਰੇ ਹਨਾ। ਹਾਲੇ ਤਾਂ ਦੇਖੋ ਸੂਰਜ ਵੀ ਨਹੀਂ ਚੜ੍ਹਿਆ ਹੈਗਾ, ਇੱਧਰੋਂ ਸੂਰਜ ਚੜ੍ਹਨਾ ਉੱਥੋਂ, ਤੇ ਹਾਲੇ ਸੂਰਜ ਵੀ ਨਹੀਂ ਚੜ੍ਹਿਆ ਹੈਗਾ, ਤੇ ਠੰਡੇ ਠੰਡੇ ਭੇਜਦੀ ਹੈ ਨਾ, ਤੇ ਗਰਮੀ ਬਾਹਲੀ ਹੋ ਜਾਂਦੀ, ਲੋ ਵਗਦੀ ਆ।